ਦੋਰਾਹ ਦੇ ਨੇੜਲੇ ਪਿੰਡ ਬੁਆਣੀ ਵਿਖੇ ਵਾਪਰੀ ਮੰਦਭਾਗੀ ਘਟਨਾ ਜਿੱਥੇ ਮੀਂਹ ਦੇ ਚਲਦੇ ਘਰ ਦੀ ਛੱਤ ਡਿੱਗ ਗਈ ਸੀ ਅਤੇ ਇੱਕ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ ਸੀ ਉੱਥੇ ਹੀ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੇ ਯਤਨਾ ਸਦਕਾ 4 ਦਿਨਾਂ ਦੇ ਵਿੱਚ ਹੀ ਮ੍ਰਿਤਕ ਦੇ ਪਰਿਵਾਰ ਨੂੰ 5,20,000 ਰੁਪਏ ਦੀ ਮੁਆਵਜ਼ਾ ਰਾਸ਼ੀ ਦਿੱਤੀ ਗਈ। ਇਸ ਮੌਕੇ ਮ੍ਰਿਤਕ ਮਹਿਲਾ ਦੇ ਪੁੱਤਰ ਸੰਦੀਪ ਸਿੰਘ ਨੇ ਨਮਕ ਅੱਖਾਂ ਨਾਲ ਪੰਜਾਬ ਸਰਕਾਰ ਵੱਲੋਂ ਦਿੱਤੀ ਮਦਦ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕਿਸੇ ਵੀ ਦਫ਼ਤਰ ਦੇ ਵਿੱਚ ਮਦਦ ਲਈ ਨਹੀਂ ਜਾਣਾ ਪਿਆ। ਕੰਫਰੰਸ ਕੀਤੀ ਆ। ਸਸੀ ਕਾਲਜੀ ਸਾਰਿਆਂ ਨੂੰ ਜਿੰਨੀ ਵੀ ਇੱਥੇ ਪ੍ਰੈਸ ਦੇ ਵੀਰ ਆਏ ਨੇ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਕਿ ਤੁਸੀਂ بڑے ਛੋਟੇ ਜਿਹੇ ਸੱਦੇ ਦੇ ਉੱਤੇ ਅੱਜ ਸਾਡੇ ਪੈਰ ਦਫ਼ਤਰ ਦੇ ਵਿੱਚ ਪਹੁੰਚੇ ਹੋ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਤੁਹਾਨੂੰ ਪਤਾ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਮਹੀਨੇ ਤੋਂ ਹੜ੍ਹਾਂ ਨੇ ਜੋ ਤਬਾਹੀ ਮਚਾਈ ਆ ਔਰ ਇਸ ਹੜ੍ਹਾਂ ਦੀ ਤਬਾਹੀ ਇਸ ਕਰਕੇ ਆਈ ਆ ਕਿ ਲਗਾਤਾਰ ਇੱਕ ਮਹੀਨਾ ਮੀਂਹ ਪੈਂਦੇ ਰਹੇ ਆ ਔਰ ਇਹਨਾਂ ਮੀਹਾਂ ਦੇ ਵਿੱਚ ਜਿਹੜੇ-ਜਿਹੜੇ ਏਰੀਆ ਦੇ ਵਿੱਚ ਹੜ੍ਹ ਨਹੀਂ ਸੀ ਆਏ ਉਹਨਾਂ ਦੇ ਵਿੱਚ ਘਰਾਂ ਦਾ ਨੁਕਸਾਨ ਹੋਇਆ ਮੇਰੇ ਹਲਕੇ ਪਿੰਡ ਬੁਆਣੀ ਦੇ ਵਿੱਚ 8 ਤਰੀਕ ਨੂੰ ਆਹੀ 8 ਤਰੀਕ ਨੂੰ 8 9 ਸਾਡੇ ਬੁਆਣੀ ਪਿੰਡ ਦੇ ਵਿੱਚ ਇੱਕ ਘਰ ਦੀ ਸੰਦੀਪ ਸਿੰਘ ਦੇ ਘਰ ਦੀ ਛੱਤ ਡਿੱਗੀ ਤੇ ਉਹ ਛੱਤ ਡਿੱਗਣ ਦੇ ਨਾਲ ਮਾਤਾ ਜਸਪਾਲ ਕੌਰ ਜਿਨ੍ਹਾਂ ਦੀ ਕਿ ਡੈਥ ਹੋ ਗਈ ਬਹੁਤ ਅਣਸਖਾਮੀ ਘਟਨਾ ਪਰਮਾਤਮਾ ਐਦਾਂ ਦਾ ਵੇਲਾ ਕਿਸੇ ਦੇ ਉੱਤੇ ਨਾ ਲਿਆਵੇ ਮਾਤਾ ਦਾ ਤੁਰ ਜਾਣਾ ਬੜਾ ਮਨ ਦੁਖੀ ਹੋਇਆ ਔਰ ਉਸੇ ਦਿਨ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਕੀਤੀ ਉਹਨਾਂ ਨੇ ਉਸੇ ਟਾਈਮ ਹੀ ਕਿਹਾ ਕਿ ਪਰਿਵਾਰ ਨੂੰ ਮੇਰੇ ਵੱਲੋਂ ਕਹੋ ਕਿ ਕਬਰੌਣ ਦੀ ਲੋੜ ਨਹੀਂ ਅਸੀਂ ਇਹਨਾਂ ਦੇ ਨਾਲ ਆ ਤੇ ਅੱਜ ਮੈਨੂੰ ਜਾਣ ਕੇ ਬੜੀ ਇਸ ਗੱਲ ਦੀ تسਲੀ ਹੋਈ ਕਿ ਸਾਡੇ ਮੁੱਖ ਮੰਤਰੀ ਮਾਨਯੋਗ ਮੁੱਖ ਮੰਤਰੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ ਉਹਨਾਂ ਨੇ ਸਿਰਫ 4 ਦਿਨਾਂ ਦੇ ਵਿੱਚ ਪਰਿਵਾਰ ਨੂੰ ਅੱਜ ਡੈਥ ਦੀ 4 ਲੱਖ ਰੁਪਏ ਦੀ ਰਾਸ਼ੀ ਤੇ ਮਕਾਨ ਗਿਰੇ ਦੀ 1,20,000 ਰੁਪਏ ਦੀ ਰਾਸ਼ੀ ਅੱਜ ਉਹਨਾਂ ਨੇ ਮੇਰੇ ਕੋਲ ਭੇਜ ਦਿੱਤੀ ਹੈ ਇਹਨਾਂ ਦੇ ਖਾਤੇ 'ਚ ਆਰਟੀਜੀਐਸ ਹੋ ਜਾਣੀ ਆ ਤੇ ਮੈਨੂੰ ਇਸ ਗੱਲ ਦੀ ਬੜੀ ਤਸੱਲੀ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ ਅੱਜ ਤੱਕ ਤੁਸੀਂ ਦੇਖੋ ਕਿ ਜਿੰਨੀਆਂ ਵੀ ਸਰਕਾਰਾਂ ਆਈਆਂ ਉਹਨਾਂ ਨੇ ਲੋਕਾਂ ਦੀਆਂ ਦਫ਼ਤਰਾਂ ਦੇ ਵਿੱਚ ਢੇੜੇ ਕਢਾ ਕਢਾ ਕੇ ਉਹਨਾਂ ਦੀਆਂ ਹਕੀਸੀਆਂ ਕਰਾਤੀਆਂ ਪਰ ਕਿਸੇ ਨੂੰ 1 ਰੁਪਏ ਦਾ ਮੁਆਵਜ਼ਾ ਨਹੀਂ ਦਿੱਤਾ ਤੁਸੀਂ ਦੇਖੋ ਕਿ ਸਾਡੇ ਹਲਕੇ ਦੇ ਵਿੱਚ ਦੋ ਪੁਰਸੂ ਦੇ ਸਾਡੇ ਫੌਜ ਦੇ ਜਵਾਨ ਵੀ ਸ਼ਹੀਦ ਹੋਏ ਸੀ ਤੇ ਉਹਨਾਂ ਦਾ ਸਿਵਾ ਠੰਡਾ ਹੋਣ ਤੋਂ ਪਹਿਲਾਂ ਪਹਿਲਾਂ 1-1 ਕਰੋੜ ਰੁਪਏ ਦੀ ਰਾਸ਼ੀ ਚਣਕੋਈਆਂ ਤੇ ਰਾਮਗੜ੍ਹ ਸਰਦਾਰਾਂ 1-1 ਕਰੋੜ ਰੁਪਏ ਦੀ ਰਾਸ਼ੀ ਉਹਨਾਂ ਦਾ ਸਿਵਾ ਠੰਡਾ ਹੋਣ ਤੋਂ ਪਹਿਲਾਂ ਦਿੱਤੀ ਹੈ ਤੇ ਅੱਜ ਵੀ ਹਜੇ ਭੋਗ ਪੈਣਾ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਬੜਾ ਗਮ ਦਾ ਮਾਹੌਲ ਹੈ ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਿਵਾ ਹਜੇ ਠੰਡਾ ਨਹੀਂ ਹੋਇਆ ਤੇ ਉਸ ਤੋਂ ਪਹਿਲਾਂ ਹੀ ਪਰਿਵਾਰ ਦੇ ਲਈ 520000 ਰੁਪਏ ਦੀ ਜਿਹੜੀ ਰਾਸ਼ੀ ਆ ਉਹ ਦੇਖ ਕੇ ਇੱਕ ਰਿਕਾਰਡ ਕਾਇਮ ਕੀਤਾ ਉਹਨਾਂ ਵਿਰੋਧੀਆਂ ਦੇ ਮੂੰਹ ਦੇ ਉੱਤੇ ਚਪੇੜਾ ਜਿਹੜੇ ਕਹਿੰਦੇ ਵੀ ਇਹ ਨਹੀਂ ਇਹਨਾਂ ਨੇ ਕੁਝ ਕਰਨਾ ਸੋ ਇਹ ਜਿਹੜੀਆਂ ਗੱਲਾਂ ਪ੍ਰਤੱਖ ਨੂੰ ਪ੍ਰਮਾਣਕੀ ਇਹ ਗੱਲਾਂ ਤੁਹਾਡੇ ਸਾਹਮਣੇ ਨੇ ਤੇ ਅੱਜ ਅਸੀਂ ਸਾਡੇ ਨਾਲ ਸੰਦੀਪ ਸਿੰਘ ਜੀ ਵੀ ਬੈਠੇ ਨੇ ਅੱਜ ਅਸੀਂ ਇਹ ਜਿਹੜੀ ਰਾਸ਼ੀ ਆ ਇਹਨਾਂ ਨੂੰ ਅਸੀਂ ਭੇਂਟ ਕਰ ਰਹੇ ਆਂ ਧਰੌਣ ਦੀ ਗੱਲ ਨਹੀਂ ਅਸੀਂ ਪਰਿਵਾਰ ਦੇ ਨਾਲ ਆ ਹਮੇਸ਼ਾ ਪਰਿਵਾਰ ਦੇ ਨਾਲ ਆ ਬਿਲਕੁਲ ਮਨ ਹੌਲਾ ਨਾ ਕਰੋ ਅਸੀਂ ਤੁਹਾਡੇ ਨਾਲ ਖੜੇ ਆ ਮੁੱਖ ਮੰਤਰੀ ਸਾਹਿਬ ਖੜੇ ਨੇ ਸੋ ਮੈਨੂੰ ਨਹੀਂ ਲੱਗਦਾ ਕਿ ਇੰਨੀ ਛੇਤੀ ਇੰਨੀ ਜਲਦੀ ਜਿਹੜਾ ਕਿਸੇ ਵੀ ਪਰਿਵਾਰ ਨੂੰ ਅੱਜ ਤੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਕਿਸੇ ਨੂੰ ਇੰਨੀ ਜਲਦੀ ਮੁਆਵਜ਼ਾ ਮਿਲਿਆ ਹੋਵੇ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਪ੍ਰਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਉਹ ਗਰੀਬਾਂ ਬਾਰੇ ਸੋਚਦੇ ਨੇ ਉਹ ਜਿਹੜੇ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਆਪਣਾ ਪਰਿਵਾਰ ਸਮਝਦੇ ਨੇ ਸੋ ਅੱਜ ਅਸੀਂ ਸਾਰੇ ਜਾਣੇ ਇਸ ਗੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਦੇ ਲਈ ਅੱਜ ਇਕੱਠੇ ਹੋਏ ਆਂ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੰਦੀਪ ਜੀ ਬੜੀ ਮੰਦਭਾਗੀ ਘਟਨਾ ਵਾਪਰੀ ਸੀ ਮੀਂਹ ਦੇ ਚੱਲਦੇ ਤੁਹਾਡੇ ਮਾਤਾ ਜੀ ਦਾ ਦੇਹਾਂਤ ਹੋ ਗਿਆ ਸੀ ਮਕਾਨ ਗਿਰਨ ਤੇ ਉੱਥੇ ਅੱਜ ਪੰਜਾਬ ਸਰਕਾਰ ਬੜੋਂ ਬੜੀ ਤਤਕਾਲ ਤੁਹਾਨੂੰ ਮੁਆਵਜ਼ਾ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਅੱਡੇ ਗੈਸ ਕੋਈ ਸਾਹਿਬ ਜੀ ਨੇ 5 ਲੱਖ 20 ਹਜ਼ਾਰ ਰੁਪਏ ਸਮੋ ਦਤ ਇਹਨਾਂ ਨੇ ਮਦਦ ਕੀਤੀ ਸਾਡੀ ਇਹਨਾਂ ਨੇ ਸਾਡੇ ਘਰੇ ਆਏ ਸਾਡੇ ਇਹ ਮੈਨੂੰ ਵਾਦਾ ਕਰਕੇ ਗਿਆ ਸੀ ਵੀ ਆ ਚੀਜ਼ ਕਰਕੇ ਦਵਾਂਗੇ ਇਹਨਾਂ ਨੇ ਮੇਰਾ ਵਾਦਾ ਜੀ ਕੀਤਾ ਮਕਾਨ ਦਾ ਸਾਰਾ ਕੁਝ ਕੀਤਾ ਕਰਕੇ ਦਿੱਤਾ ਜੀ ਇਹਨਾਂ ਨੇ ਜੀ ਮੈਨੂੰ ਤੁਹਾਨੂੰ ਕੋਈ ਸਰਕਾਰੀ ਦਫ਼ਤਰਾਂ ਧੱਕੇ ਖਾਣੇ ਪੈਨੇ ਜਾਣਾ ਪਿਆ ਕਿਤੇ ਨਹੀਂ ਸਾਨੂੰ ਕਿਤੇ ਨਹੀਂ ਜਾਣਾ ਪਿਆ ਜੀ ਮੈਨੂੰ ਜੀ ਕਿਤੇ ਵੀ ਜਾਣਾ ਪਿਆ ਜੀ ਕਿਤੇ ਵੀ ਇਹ ਆਇਆ ਸੀ ਮੇਰੇ ਘਰੇ ਬੇਨਤੀ ਕਰਕੇ ਮੈਂ ਕੀਤੀ ਸੀ ਇਹਨਾਂ ਨੂੰ ਮੇਰੀ ਮਦਦ ਕਰੋ ਜੀ ਮੇਰੀ ਜੀ ਹੋਰ ਮੈਂ ਗਰੀਬ ਅੰਦਾ ਜੀ ਇਹਨਾਂ ਨੇ ਅੱਜ ਮੈਨੂੰ ਮਦਦ ਕੀਤੀ ਜੀ ਅੱਜ ਮੇਰੀ ਦਿੱਤੀ ਨਹੀਂ ਅੱਜ ਇਹਨਾਂ ਨੇ ਮੈਨੂੰ ਜੀ